ਸਤਿ ਸ਼੍ਰੀ ਅਕਾਲ, ਸਾਡਾ channel ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਹਲਕਾ ਵਿਧਾਇਕ harjot singh bains, ਸਿੱਖਿਆ ਮੰਤਰੀ punjab ਨੇ ਕਿਹਾ ਕਿ ਸਰਕਾਰੀ ਸਕੂਲਾਂ ਵਿੱਚ ਉਹ ਸਾਰੀਆਂ ਸਹੂਲਤਾਂ ਮਿਲਣਗੀਆਂ ਜੋ ਹੁਣ ਤੱਕ ਮਾਡਲ ਤੇ ਕਾਨਵੈਂਟ ਸਕੂਲਾਂ ਦੇ ਵਿਦਿਆਰਥੀਆਂ ਦਾ ਵੀ ਸੁਪਨਾ ਰਹੀਆਂ ਹਨ। ਐਸਟ੍ਰੋਟਰਫ hockey ground, astroturf football ground, all weather swimming pool ਅਤੇ ਸ਼ੂਟਿੰਗ ਰੇਂਜ ਬਣਾਉਣ ਲਈ ਕੰਮ ਸ਼ੁਰੂ ਹੋ ਗਿਆ ਹੈ। ਸਰਕਾਰੀ ਸਕੂਲਾਂ ਨੂੰ ਭਵਿੱਖ ਦੇ ਓਲੰਪਿਕਸ ਖਿਡਾਰੀਆਂ ਦੀ ਨਰਸਰੀ ਵਜੋਂ ਤਿਆਰ ਕੀਤਾ ਜਾ ਰਿਹਾ ਹੈ। ਸਰਦਾਰ harjot singh bains ਅੱਜ ਸਰਕਾਰੀ ਆਦਰਸ਼ ਸੀਨੀਅਰ ਸੈਕੰਡਰੀ school ਲੋਦੀਪੁਰ, ਸ਼੍ਰੀ ਅਨੰਦਪੁਰ ਸਾਹਿਬ, ਜ਼ਿਲ੍ਹਾ ਰੂਪਨਗਰ ਦੀ ਪਹਿਲੀ ਸ਼ੂਟਿੰਗ ਰੇਂਜ ਦਾ ਨੀਂਹ ਪੱਥਰ ਰੱਖਣ ਲਈ ਪਹੁੰਚੇ। ਉਹਨਾਂ ਨੇ ਕਿਹਾ ਕਿ ਪਹਿਲਾਂ ਸ਼ੂਟਿੰਗ ਵਰਗੀ ਖੇਡ ਅਮੀਰ ਲੋਕਾਂ ਦੇ ਬੱਚਿਆਂ ਦੇ ਵੱਸ ਦੀ ਸੀ, ਜਿਸ ਨੂੰ ਅਸੀਂ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਲਈ ਲੈ ਕੇ ਆਏ ਹਾਂ। ਉਹਨਾਂ ਨੇ ਕਿਹਾ ਕਿ ਇੱਥੋਂ ਤੱਕ ਕਿ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਤੱਕ ਵੀ ਇਹ ਸਹੂਲਤ ਪਹੁੰਚੇਗੀ। ਇਸ ਤੋਂ ਇਲਾਵਾ ਜ਼ਿਲ੍ਹੇ ਵਿੱਚ ਹਾਕੀ ਲਈ ਐਸਟ੍ਰੋਟਰਫ ਮੈਦਾਨ, ਫੁੱਟਬਾਲ ਦਾ ਐਸਟ੍ਰੋਟਰਫ ਗਰਾਊਂਡ ਅਤੇ ਆਲ ਵੈਦਰ ਸਵੀਮਿੰਗ ਪੂਲ ਬਣਾਇਆ ਜਾ ਰਿਹਾ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਅੱਜ ਦੇ ਸਮਾਗਮ ਦੇ ਵਿੱਚ ਪਹੁੰਚੇ ਸਾਰੇ ਹੀ ਸਾਥੀ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇੱਕ ਬੜਾ ਹੀ ਇਤਿਹਾਸਿਕ ਦਿਨ ਹੈ। ਜਿਹੜੇ ਆਪਾਂ ਜਿਹੜਾ ਬੂਟਾ ਅੱਜ ਇੱਥੇ ਲਾਇਆ ਹੈ, ਤੁਸੀਂ ਸਭ ਨੇ ਮਿਲ ਕੇ ਉਹ ਬੂਟਾ, ਯਕੀਨ ਰੱਖਿਓ, ਇੱਕ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਬਣੂਗਾ ਤੇ ਐਦਾਂ ਦੇ ਫਲ ਤੇ ਐਦਾਂ ਦੀ ਛਾਂ ਦਊਗਾ ਜਿਹਨਾਂ ਨਾਲ ਸਾਡੇ ਇਲਾਕੇ ਦਾ ਨਾਮ ਰੌਸ਼ਨ ਹੋਊਗਾ। ਅੱਜ ਪੂਰੇ ਰੋਪੜ ਜ਼ਿਲ੍ਹੇ ਦੇ ਵਿੱਚ ਇੱਕ ਵੀ ਸ਼ੂਟਿੰਗ ਰੇਂਜ ਨਹੀਂ ਹੈ, ਨਾ ਹੀ ਆਸ-ਪਾਸ ਹਿਮਾਚਲ ਦੇ ਕਿਸੇ ਇਲਾਕੇ 'ਚ, ਨਾ ਹੀ ਚਾਹੇ ਉਹ ਸ਼ਹਿਰ ਆਪਣਾ ਨਵਾਂ ਸ਼ਹਿਰ ਹੋਵੇ, ਨਾ ਉੱਥੇ ਸੌ ਡੇਢ ਸੌ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇੱਕ ਵੀ ਸ਼ੂਟਿੰਗ ਰੇਂਜ ਨਹੀਂ। ਤੇ ਦੂਜੇ ਪਾਸੇ ਇਹ ਹੈ ਕਿ ਭਾਰਤ ਨੇ ਇਸ ਵਾਰੀ ਓਲੰਪਿਕਸ ਹਜੇ ਤੱਕ ਸਿਰਫ ਤਿੰਨ ਮੈਡਲ ਜਿੱਤੇ ਆ, ਤਿੰਨੋਂ ਮੈਡਲ ਸ਼ੂਟਿੰਗ ਦੇ ਵਿੱਚੋਂ ਆਏ। ਅਸੀਂ ਅਗਰ ਇਹ ਸੋਚਦੇ ਹਾਂ ਕਿ ਸਾਡੇ ਬੱਚਿਆਂ ਨੇ ਆਪਣੇ ਪਿੰਡਾਂ ਦਾ ਨਾਮ ਰੌਸ਼ਨ ਕਰਨਾ ਹੈ, ਕਿਵੇਂ ਕਰਨਗੇ? ਅੱਜ ਉਸ ਦੀ ਸ਼ੁਰੂਆਤ ਹੋਈ ਹੈ। ਇਹ ਸ਼ੂਟਿੰਗ ਰੇਂਜ ਇੱਕ ਦਸ ਮੀਟਰ ਸ਼ੂਟਿੰਗ ਗੇਮ ਜਿਹੜੀ ਹੈ ਵੱਖਰੇ ਵੱਖਰੇ ਕਿਸਮ ਦੀ ਹੈ, ਦਸ ਮੀਟਰ, ਵੀਹ ਮੀਟਰ, ਤੀਹ ਮੀਟਰ, ਪੰਜਾਹ ਮੀਟਰ। ਉਸ ਤੋਂ ਬਾਅਦ ਫਿਰ ਜਿਹੜਾ ਓਪਨ ਰੇਂਜਸ ਆਉਂਦੀਆਂ ਨੇ, ਡਬਲ ਟਰੈਪ ਆਉਂਦੀ ਹੈ, ਪਰ ਇੱਕ ਜਿਹੜੀ ਸਭ ਤੋਂ ਬੇਸਿਕ ਸ਼ੂਟਿੰਗ ਹੈ ਦਸ ਮੀਟਰ ਵਾਲੀ, ਉਸ ਸ਼ੂਟਿੰਗ ਰੇਂਜ ਦੀ ਆਪਾਂ ਅੱਜ ਇੱਥੇ ਨੀਂਹ ਪੱਥਰ ਰੱਖਿਆ। ਕੰਮ ਸ਼ੁਰੂ ਹੋ ਚੁੱਕਿਆ ਤੇ ਟਾਰਗੇਟ ਹੈ ਸਾਡਾ ਤਿੰਨ ਮਹੀਨਿਆਂ ਦੇ ਵਿੱਚ, ਭਾਵ ਅਗਸਤ, ਸਤੰਬਰ, ਅਕਤੂਬਰ, ਨਵੰਬਰ ਦੇ ਪਹਿਲੇ ਹਫਤੇ ਦੇ ਆਸ-ਪਾਸ ਇਹ ਸ਼ੂਟਿੰਗ ਰੇਂਜ ਬਣ ਕੇ ਤਿਆਰ ਹੋਣੀ ਚਾਹੀਦੀ ਹੈ। ਇਹ ਇੱਕ ਸਟੇਟ ਆਫ ਆਰਟ, ਜੋ ਬਿਲਕੁਲ ਆਧੁਨਿਕ ਸ਼ੂਟਿੰਗ ਰੇਂਜ, ਲੇਟੈਸਟ ਟੈਕਨੋਲੋਜੀ ਜੋ ਇਸ ਸਮੇਂ ਦੀ ਹੈ, ਉਸ ਦਾ ਇਸਤੇਮਾਲ ਹੋਊਗਾ। ਤੇ ਜਿਹੜੇ ਸਪੈਸ਼ਲ ਲੋੜਾਂ ਵਾਲੇ ਬੱਚੇ ਨੇ, ਚਿਲਡਰਨ ਵਿਦ ਸਪੈਸ਼ਲ ਨੀਡਸ ਨੇ, ਪਰਮਾਤਮਾ ਵੱਲੋਂ ਉਹਨਾਂ ਬੱਚਿਆਂ ਦੇ ਉੱਤੇ ਵੀ ਕੁਛ ਨਾ ਕੁਛ ਖਾਸ ਦਿੱਤਾ ਗਿਆ, ਉਹਨਾਂ ਬੱਚਿਆਂ ਨੂੰ ਵੀ ਉਹ ਇੱਥੇ ਟ੍ਰੇਨਿੰਗ ਲੈ ਸਕਦੇ। ਸ਼ੂਟਿੰਗ ਰੇਂਜ ਦੀ ਖਾਸੀਅਤ ਹੋਊਗੀ। ਤਾਂ ਹੁਣ ਆਪਾਂ ਇਹ ਕਹਿ ਸਕਦੇ ਹਾਂ ਕਿ ਸ਼ੂਟਿੰਗ ਸਿਰਫ ਅਮੀਰਾਂ ਦੀ ਖੇਡ ਨਹੀਂ ਰਹੀ, ਸਾਡੇ ਘਰਾਂ ਦੇ, ਸਾਡੇ ਪਿੰਡਾਂ ਦੇ, ਆਮ ਘਰਾਂ ਦੇ ਬੱਚੇ ਵੀ ਇੱਥੇ ਸਿੱਖ ਸਕਦੇ ਨੇ। ਤੇ ਤੁਸੀਂ ਇਹ ਵੀ ਦੇਖਿਓ ਕਿ ਇਹ ਫੈਸਿਲਿਟੀ ਕਿਸੇ ਵੀ ਪ੍ਰਾਈਵੇਟ ਸਕੂਲ 'ਚ ਨਹੀਂ ਮਿਲੂਗੀ। ਤਾਂ ਹੁਣ ਆ ਜਿਹੜੇ ਸਕੂਲ ਨੇ ਮਾਊਂਟ ਕਾਰਮਲ ਵਾਲੇ, ਸੈਂਟ ਮੇਰੀ ਵਾਲੇ, ਅਗਰ ਉਹਨਾਂ ਦੇ ਬੱਚਿਆਂ ਨੂੰ ਸ਼ੂਟਿੰਗ ਕਰਨੀ ਸਿੱਖਣੀ ਹੈ ਤਾਂ ਸਾਡੇ ਸਰਕਾਰੀ ਸਕੂਲ 'ਚ ਆਉਣਾ ਪੈਣਾ ਉਹਨਾਂ ਨੂੰ। ਇੱਥੇ ਆ ਕੇ ਤੁਸੀਂ ਆ ਯਕੀਨ ਮੰਨੋ, ਪ੍ਰਾਈਵੇਟ ਸਕੂਲ ਦੇ ਬੱਚਿਆਂ ਨੂੰ ਇੰਨਾ ਹੀ ਨਹੀਂ, ਪੀਡਬਲਯੂਡੀ ਟੈਂਡਰ ਲਾ ਰਹੀ ਹੈ, ਹੋਰ ਪੰਦਰਾਂ ਵੀਹ ਦਿਨ ਮਹੀਨੇ 'ਚ ਆਪਾਂ ਫਿਰ ਇੱਥੇ ਇਕੱਠੇ ਹੋਵਾਂਗੇ, ਜਦ ਤੱਕ ਇਹ ਸ਼ੂਟਿੰਗ ਰੇਂਜ ਕਾਫੀ ਬਣ ਚੁੱਕੀ ਹੋਊਗੀ। ਇੱਕ ਸਿਕਸ ਸਾਈਡ ਹਾਕੀ ਐਸਟ੍ਰੋਟਰਫ, ਡੇਢ ਕਰੋੜ ਰੁਪਏ ਦੀ ਉਹ ਜਿਹੜੀ ਹਾਕੀ ਦੀ ਐਸਟ੍ਰੋਟਰਫ ਹੈ, ਜੋ ਉਹ ਵੀ ਪੂਰੇ ਇਲਾਕੇ 'ਚ ਕਿਤੇ ਨਹੀਂ ਹੈ। ਜਿਸ ਮੈਦਾਨ ਦੇ ਉੱਤੇ ਓਲੰਪਿਕ ਦਾ ਮੈਚ ਹੁੰਦਾ, ਉਸੇ ਦਾ ਹੀ ਰੈਪਲੀਕਾ ਅਸੀਂ ਇੱਥੇ ਬਣਾ ਰਹੇ ਹਾਂ, ਤਾਂ ਕਿ ਉਹ ਉਹ ਵੀ ਇੱਕ ਆਪਣੇ ਆਪ ਦੇ ਵਿੱਚ ਖੂਬੀ ਹੋਊਗੀ। ਮੈਂ ਪ੍ਰਿੰਸੀਪਲ ਸਾਹਿਬ ਨੂੰ ਪੁੱਛ ਰਿਹਾ ਸੀ ਕਿ ਇਸ ਸਕੂਲ ਨੂੰ ਅਸੀਂ ਸਕੂਲ ਆਫ ਬ੍ਰਿਲੀਅੰਸ ਬਣਾਉਣ ਜਾ ਰਹੇ ਹਾਂ, ਡੈਜ਼ਿਗਨੇਟ ਕੀਤਾ ਹੈ। Punjab ਦਾ ਜਿਹੜਾ ਪਹਿਲਾ ਸਕੂਲ ਆਫ ਬ੍ਰਿਲੀਅੰਸ ਹੋਊਗਾ, ਉਹਦੇ ਵਿੱਚੋਂ ਇਹ ਹੋਊਗਾ। ਇੱਥੇ ਕਮਰੇ ਘੱਟ ਨੇ, ਇੱਕ ਪੂਰਾ ਨਵਾਂ ਬਲਾਕ, ਇੱਕ ਪੂਰੀ ਨਵੀਂ ਬਿਲਡਿੰਗ ਅਸੀਂ ਇੱਥੇ ਉਸਾਰਨ ਦੇ ਲਈ ਮੇਰੇ ਵੱਲੋਂ ਚਾਰ ਕਰੋੜ ਰੁਪਇਆ ਜਿਹੜਾ ਉਹ ਪ੍ਰੋਮਿਸ ਹੋਇਆ ਸੀ, ਜਿਹਦੇ ਵਿੱਚੋਂ ਢਾਈ ਕਰੋੜ ਰੁਪਇਆ ਆਲਰੇਡੀ ਸਕੂਲ ਦੇ ਖਾਤੇ 'ਚ ਹੈ। ਸਿਰਫ ਉਸਦਾ ਡਿਜ਼ਾਈਨ ਐਡਵਾਂਸ ਜਿਹੜਾ ਆ ਚੁੱਕਿਆ। ਸਕੂਲ ਦੀ ਚਾਰ ਦੀਵਾਰੀ ਦੀ ਦਿੱਕਤ ਸੀ। ਮੈਨੂੰ ਯਾਦ ਹੈ, ਜਿਸ ਮੈਦਾਨ 'ਚ ਆਪਾਂ ਨੀਂਹ ਪੱਥਰ ਰੱਖ ਕੇ ਆਏ ਆ, ਇਹ ਮੈਦਾਨ ਇੱਕ ਚਰਾਗ ਨਹੀਂ ਹੁੰਦੀ ਸਾਰੇ ਪਸ਼ੂਆਂ ਦੀ, ਉਹ ਚਰਾਂਗ ਬਣ ਚੁੱਕੀ ਸੀ। ਇੱਥੇ ਮੱਝਾਂ ਗਾਈਆਂ ਘਾਹ ਖਾਂਦੀਆਂ ਸੀ, ਬੁਰਾ ਹਾਲਤ ਸੀ। ਅੱਜ ਇਸ ਦੀ ਚਾਰ ਦੀਵਾਰੀ ਠੀਕ ਕਰਕੇ ਹੁਣ ਇਹ ਜਿਹੜਾ ਗਰਾਊਂਡ ਗਰਾਊਂਡ ਲੱਗਦਾ, ਸਕੂਲ ਸਕੂਲ ਲੱਗਦਾ। ਤੇ ਇਹ ਵੀ ਦੱਸ ਦਈਏ, ਇਸ ਸਕੂਲ ਦੇ ਦਾਖਲਿਆਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ। ਇਸ ਵਕਤ ਇਸ ਸਕੂਲ ਦੇ ਵਿੱਚ ਪੰਦਰਾਂ ਸੌ ਤੋਂ ਵੱਧ ਜਿਹੜੇ ਬੱਚੇ।
ਜ਼ਿਲ੍ਹੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਇਹੋ ਜਿਹੇ ਸ਼ੂਟਿੰਗ ਰੇਂਜ ਜੋ ਹੈ ਉਹ ਸਥਾਪਿਤ ਕੀਤੀ ਗਈ ਹੈ। ਅੱਜ ਨੀਂਹ ਪੱਥਰ ਰੱਖਿਆ ਗਿਆ, ਕੀ ਕਹਿਣਾ ਚਾਹ ਰਹੇ ਹੋ?
ਸਾਡੇ ਵੱਲੋਂ, ਸਕੂਲ ਸਿੱਖਿਆ ਵਿਭਾਗ ਵੱਲੋਂ ਇਹ ਕੋਸ਼ਿਸ਼ ਹੈ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਜਿਹੜਾ ਹੈ ਕੁਆਲਿਟੀ ਹਾਕੀ ਦੀ ਐਸਟ੍ਰੋਟਰਫ ਸਿਕਸ ਸਾਈਡ, ਇੱਕ ਜਿਹੜਾ ਹੈ ਇੰਡੋਰ ਸਵੀਮਿੰਗ ਪੂਲ ਤੇ ਸ਼ੂਟਿੰਗ ਰੇਂਜ ਹਰ ਜ਼ਿਲ੍ਹੇ ਵਿੱਚ ਮੁਹੱਈਆ ਹੋਵੇ। ਇਸ ਲਈ ਸਾਡੇ ਹਾਕੀ ਦੀ ਐਸਟ੍ਰੋਟਰਫ punjab ਦੇ ਚਾਰ ਜ਼ਿਲ੍ਹੇ ਦੇ ਵਿੱਚ ਇਸ ਵਕਤ ਕੰਮ ਚੱਲ ਰਿਹਾ, ਟੈਂਡਰਿੰਗ ਪ੍ਰੋਸੈਸ ਚੱਲ ਰਹੀ ਹੈ ਤੇ ਦਸ ਜ਼ਿਲ੍ਹਿਆਂ ਦੇ ਵਿੱਚ ਅਸੀਂ ਸ਼ੂਟਿੰਗ ਰੇਂਜ ਦੇ ਉੱਤੇ ਕੰਮ ਕਰ ਰਹੇ ਹਾਂ ਤੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਇੰਡੋਰ ਜਿਹੜਾ ਓਲੰਪਿਕ ਸਾਈਜ਼ ਜਿਹੜਾ ਹੈ ਆਲ ਵੈਦਰ ਸਵੀਮਿੰਗ ਪੂਲ, ਜਿਸ ਦੀ ਲਾਗਤ ਘੱਟੋ ਘੱਟ ਛੇ ਤੋਂ ਸੱਤ ਕਰੋੜ ਆਉਂਦੀ ਹੈ, ਉਹ ਅਸੀਂ ਬਣਾ ਰਹੇ ਹਾਂ। ਇਸ ਕੁਆਲਿਟੀ ਇਨਫਰਾਸਟ੍ਰਕਚਰ ਦੇਣ ਦੇ ਪਿੱਛੇ ਹੈ ਕਿ ਜਿਵੇਂ ਤੁਸੀਂ ਅੱਜ ਦੇ ਆਪਾਂ ਸਮੇਂ ਦੇ ਵਿੱਚ ਬਰਸਾਤਾਂ ਦਾ ਮੌਸਮ ਚੱਲ ਰਿਹਾ, ਆਪਾਂ ਰੁੱਖ ਲਾ ਰਹੇ ਹਾਂ, ਉਹ ਜਿਹੜਾ ਰੁੱਖ ਅੱਜ ਲਾਵਾਂਗੇ, ਉਹ ਰੁੱਖ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪੰਜ ਸਾਲ ਬਾਅਦ, ਕੋਈ ਸੱਤ ਸਾਲ ਬਾਅਦ, ਦਸ ਸਾਲ ਬਾਅਦ ਨਾਲੇ ਤਾਂ ਛਾਂ ਦੇਗਾ, ਨਾਲੇ ਫਲ ਦੇਗਾ। ਠੀਕ ਉਸੇ ਤਰੀਕੇ ਦੇ ਨਾਲ ਅੱਜ ਸਪੋਰਟਸ ਇਨਫਰਾਸਟ੍ਰਕਚਰ ਜੇ ਅਗਰ ਅਸੀਂ ਅੱਜ ਦੇਵਾਂਗੇ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਅੱਜ ਤੋਂ ਪੰਜ, ਦਸ, ਪੰਦਰਾਂ ਸਾਲ ਬਾਅਦ ਜਿਸ ਤਰੀਕੇ ਨਾਲ ਸਾਡੇ ਖਿਡਾਰੀ ਹੁਣ ਓਲੰਪਿਕਸ ਪਰਫਾਰਮ ਕਰ ਰਹੇ ਆ, ਸਾਡੀ ਪਰਫਾਰਮੈਂਸ ਹੋਰ ਬਹੁਤ ਜ਼ਿਆਦਾ ਵੱਧ ਜੂਗੀ। ਤੇ ਅੱਜ ਮੇਰੇ ਲਈ ਖੁਸ਼ੀ ਵਾਲੀ ਗੱਲ ਹੈ ਕਿ ਮੇਰੇ ਆਪਣੇ ਹਲਕੇ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਖੇ ਦਸ਼ਮੇਸ਼ ਪਿਤਾ ਦੀ ਇਸ ਧਰਤੀ ਦੇ ਉੱਤੇ ਅਸੀਂ ਜਿਹੜੀ ਹੈ ਇੱਕ ਦਸ ਮੀਟਰ ਸ਼ੂਟਿੰਗ ਰੇਂਜ ਜਿਹੜੀ ਹੈ ਉਸ ਦਾ ਜਿਹੜਾ ਹੈ ਨੀਂਹ ਪੱਥਰ ਰੱਖ ਰਹੇ ਹਾਂ। ਇਸ ਵਾਰ ਓਲੰਪਿਕਸ ਹੁਣ ਤੱਕ ਤਿੰਨ ਮੈਡਲ ਹੈ, ਤਿੰਨੋਂ ਹੀ ਜਿਹੜੇ ਮੈਡਲ ਉਹ ਸ਼ੂਟਿੰਗ 'ਚ ਆਏ ਨੇ। ਹੁਣ ਤੱਕ ਕੀ ਸੀ ਕਿ ਸ਼ੂਟਿੰਗ ਖੇਡ ਇੱਕ ਇੱਦਾਂ ਦੀ ਖੇਡ ਸੀ ਜੋ ਸਿਰਫ ਅਮੀਰ ਜਿਹੜੇ ਜਿਨ੍ਹਾਂ ਦੇ ਮਾਤਾ ਪਿਤਾ ਅਫੋਰਡ ਕਰ ਸਕਦੇ, ਇੱਕ ਮਹਿੰਗੀ ਗੇਮ, ਤੇ ਆਮ ਘਰ ਦਾ ਬੱਚਾ ਚਾਹੇ ਉਹ ਜਿੰਨਾ ਮਰਜ਼ੀ ਉਹਦੇ 'ਚ ਟੈਲੈਂਟ ਹੋਵੇ, ਪਰ ਉਹ ਸਾਰੀ ਉਮਰ ਸ਼ੂਟਿੰਗ ਕਰਕੇ ਨਹੀਂ ਦੇਖ ਸਕਦਾ ਸੀ। ਤਾਂ ਇਹ ਜਦੋਂ ਸਰਕਾਰੀ ਸਕੂਲ 'ਚ ਆਊਗੀ ਤਾਂ ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਇੱਕ ਬਹੁਤ ਵੱਡਾ ਪਲੈਟਫਾਰਮ ਹੈ। ਹੁਣ ਉਹ ਟੈਲੈਂਟ ਵੇਸਟ ਨਹੀਂ ਜਾਊਗਾ। ਇਹ ਮਾਇਨੇ ਨਹੀਂ ਰੱਖਦਾ ਕਿ ਉਹਨਾਂ ਦੇ ਮਾਤਾ ਪਿਤਾ ਕੀ ਕਰਦੇ, ਚਾਹੇ ਉਹ ਖੇਤੀ ਕਰਨ, ਚਾਹੇ ਮਜ਼ਦੂਰ ਹੈ, ਚਾਹੇ ਵਪਾਰੀ ਹੈ, ਚਾਹੇ ਕਿਤੇ ਵੀ ਹੈ, ਚਾਹੇ ਸਰਵਿਸ ਕਲਾਸ ਹੈ, ਪਰ ਉਹਨਾਂ ਨੂੰ ਹੁਣ ਇਹ ਮੌਕਾ ਮਿਲੂਗਾ। ਅਸੀਂ ਅਗਲੇ ਤਿੰਨ ਮਹੀਨਿਆਂ ਦੇ ਵਿੱਚ ਆ ਜਿਹੜੀ ਸ਼ੂਟਿੰਗ ਰੇਂਜ ਹੈ ਰੈਡੀ ਕਰ ਦਾਂਗੇ। ਇਸ ਦਾ ਕੰਮ ਦਿਨ ਰਾਤ ਚੱਲੂਗਾ ਤੇ ਵਰਕ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ। ਤੇ ਜਿੰਨੇ ਵੀ ਆਸ-ਪਾਸ ਦੇ ਸਰਕਾਰੀ ਸਕੂਲਾਂ ਦੇ ਬੱਚੇ ਆ, ਅਸੀਂ ਇੱਥੇ ਇੱਕ ਜਿਹੜਾ ਹੈ ਪ੍ਰੋਫੈਸ਼ਨਲ ਕੋਚ ਵੀ ਰੱਖਾਂਗੇ ਜੋ ਸ਼ੂਟਿੰਗ ਦੀ ਟ੍ਰੇਨਿੰਗ ਵੀ ਦਊਗਾ। ਪੂਰੇ ਜਿਹੜੇ ਬੱਚੇ ਜਿਹੜੇ ਚਿਲਡਰਨ ਵਿਦ ਸਪੈਸ਼ਲ ਨੀਡਸ ਹੁੰਦੇ ਨੇ, ਉਹਨਾਂ ਦੇ ਲਈ ਵੀ ਇਹ ਸ਼ੂਟਿੰਗ ਰੇਂਜ, ਇਹ ਜੋ ਕਿ ਸ਼ੂਟਿੰਗ ਰੇਂਜ ਹੋਊਗੀ ਜਿੱਥੇ ਉਹ ਵੀ ਆ ਕੇ ਆਪਣੀ ਸ਼ੂਟਿੰਗ ਗੇਮ, ਜਾਣੀ ਪੈਰਾ ਓਲੰਪਿਕਸ ਦੇ ਜਿਹੜੇ ਬੱਚੇ ਉਹ ਵੀ ਇੱਥੇ ਆ ਕੇ ਟ੍ਰੇਨ ਕਰ ਸਕਣ। ਤੇ ਜੇ ਅਗਰ ਕਿਉਂਕਿ ਇਲਾਕੇ 'ਚ ਸੁਵਿਧਾ ਹੈ ਤੇ ਅਗਰ ਕੋਈ ਵੀ ਪ੍ਰਾਈਵੇਟ ਸਕੂਲ ਦਾ ਬੱਚਾ ਹੈ ਬਾਹਰੋਂ ਆ ਕੇ, ਉਹਨੂੰ ਅਸੀਂ ਇੱਕ ਬਹੁਤ ਨੋਮੀਨਲ ਜਿਹੀ ਫੀਸ ਤੇ ਉਹ ਵੀ ਇੱਥੇ ਆ ਕੇ ਸ਼ੂਟਿੰਗ ਸਿੱਖ ਲੈਂਦਾ। ਤਾਂ ਇਕੱਲੇ ਸਕੂਲ ਲਈ ਨਹੀਂ, ਪੂਰੇ ਇਲਾਕੇ ਦੇ ਬੱਚਿਆਂ ਦੇ ਲਈ ਹੈ ਜਿਹੜਾ ਇੱਕ ਵੱਡਾ ਵਰਦਾਨ ਸਾਬਿਤ ਹੋਊਗੀ। ਇਸੀ ਸਕੂਲ ਦੇ ਵਿੱਚ ਅਸੀਂ ਜਿਹੜੀ ਹੈ ਹਾਕੀ ਦੀ ਸਿਕਸ ਸਾਈਡ ਐਸਟ੍ਰੋਟਰਫ, ਉਸ ਦਾ ਵੀ ਜਿਹੜਾ ਕੰਮ ਹੈ ਟੈਂਡਰ ਅਲਾਟਮੈਂਟ ਪੀ ਡਬਲਿਊ ਡੀ ਉਹ ਕੰਮ ਕਰੂਗਾ। ਡੇਢ ਕਰੋੜ ਦੇ ਵਿੱਚ ਇੱਕ six side hockey astroturf international level ਦੀ, ਜਿੱਦਾਂ ਦੀ ਉੱਤੇ ਤੇ ਉੱਦਾਂ ਦੀ ਐਸਟ੍ਰੋਟਰਫ ਆਸ-ਪਾਸ ਦੇ ਕਈ ਜਿਹੜੇ ਹੈ ਸਾਡੇ ਹਿਮਾਚਲ ਦੇ ਚਾਹੇ ਇਲਾਕੇ ਲਾ ਲਈਏ ਜਾਂ ਮੋਹਾਲੀ ਤੱਕ ਕਿਤੇ ਨਹੀਂ ਹੋਊਗੀ, ਉੱਦਾਂ ਦੀ ਐਸਟ੍ਰੋਟਰਫ ਉਹ ਲੈ ਕੇ ਆ ਰਿਹਾ। ਪਲੱਸ ਇਸੇ ਸਕੂਲ ਦੇ ਵਿੱਚ ਇਸ ਨੂੰ ਸਕੂਲ ਆਫ ਬ੍ਰਿਲੀਅੰਸ ਬਣਾਇਆ ਜਾ ਰਿਹਾ। ਪੂਰਾ ਇੱਕ ਨਵਾਂ ਬਲਾਕ ਜਿਹੜਾ ਹੈ ਉਹ ਆ ਰਿਹਾ ਇਸ ਸਕੂਲ ਦੇ ਉੱਤੇ ਲਗਭਗ ਪੰਜ ਕਰੋੜ ਤੋਂ ਵੱਧ, ਜਿਹਦੇ ਵਿੱਚੋਂ ਢਾਈ ਕਰੋੜ ਰੁਪਇਆ ਆਲਰੇਡੀ ਸਕੂਲ ਦੇ ਖਾਤੇ ਦੇ ਵਿੱਚ ਅਸੀਂ ਐਡਵਾਂਸ ਜਮ੍ਹਾਂ ਕਰਾਇਆ ਹੋਇਆ ਹੈ।
ਸਰ, ਅਜਿਹੀ